ਸੋ ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਕੀ ਹਾਲ ਚਾਲ ਆ? ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਸੋ ਅੱਜ ਦਾ ਵਲੌਗ ਸਾਡਾ ਹੁੰਦਾ ਜੀ ਘਰੋਂ ਹੀ ਸਟਾਰਟ। ਅੱਜ ਆਪਣੇ ਕੰਮ ਬਹੁਤ ਹੈ ਜੀ, ਸਾਡੇ ਘਰ ਦਾ ਰਾਸ਼ਨ ਵੀ ਸਾਰਾ ਖਤਮ ਹੋਇਆ ਪਿਆ, ਉਹ ਲੈਣ ਚੱਲੇ ਆ। ਫਿਰ ਜੈਤੋ ਤੋਂ ਬੁਟੀਕ ਵਾਲੀ ਭੈਣ ਆ ਰਹੀ ਹੈ ਜੀ, ਸਾਡੇ ਸੂਟ ਸਟਿਚ ਕੀਤੇ ਆ ਭੈਣ ਨੇ ਸਾਡਾ ਮਾਵਾਂ ਧੀਆਂ ਦਾ, ਉਹ ਫੜਾਉਣ ਵਾਸਤੇ ਆ ਰਹੀ ਆ ਘਰੇ। ਫਿਰ ਉਸ ਤੋਂ ਬਾਅਦ ਅਸੀਂ ਬਾਹਰੋਂ ਕੁਛ ਖਾਵਾਂਗੇ ਜੀ। ਅੱਜ ਅਸੀਂ ਘਰੇ ਨਹੀਂ ਰੋਟੀ ਬਣਾਈ ਤੇ ਕਿਸੇ ਦੇਖਾਂਗੇ ਕਿਤੋਂ ਲਾਹਣ ਵਗੈਰਾ ਖਾਵਾਂਗੇ ਜੀ। ਕਦੇ ਕਦੇ ਬਾਹਰ ਦੀ ਵੀ ਰੋਟੀ ਖਾਣੀ ਚਾਹੀਦੀ ਹੈ, ਹਨਾ। ਤੇ ਬਾਕੀ ਹੋਰ ਮੈਂ ਕਹਿ ਰਹੀ ਸੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਅਸੀਂ ਨਹਾ ਲਏ ਆ ਜੀ। ਅਸੀਂ ਸਾਡੀ ਗੋਲੂ ਦਾ ਇੰਤਜ਼ਾਰ ਕਰੀ ਜਾਂਦੇ ਵੀ ਗੋਲੂ ਸਾਡੀ ਕਦੋਂ ਕੁ ਆਊਗੀ ਸਕੂਲ ਤੋਂ, ਫਿਰ ਉਹਦੇ ਕਰਾਂਗੇ ਕੱਪੜੇ ਚੇਂਜ, ਉਹਦਾ ਮੂੰਹ ਹੱਥ ਧੋਵਾਂਗੇ। ਤੇ ਪਹਿਲਾਂ ਅਸੀਂ ਪਹਿਲਾਂ ਆਪਾਂ ਰਾਸ਼ਨ ਲੈਣ ਜਾਵਾਂਗੇ ਨਾ,
ਹਾਂ ਹਾਂ।
ਦੇਖ ਲਾ, ਦੇਖਦੇ ਹਾਂ। ਜੇ ਤਾਂ ਅਸੀਂ ਪਹਿਲਾਂ ਅਸੀਂ ਕਿਤੇ ਹੋਰ ਵੀ ਜਾਣਾ ਗਾ, ਕਿਸੇ ਵੀਰੇ ਨੂੰ ਮਿਲ ਕੇ ਆਉਣਾ ਅਸੀਂ, ਤੇ ਉਹ ਤੁਹਾਨੂੰ ਅਸੀਂ ਤੁਸੀਂ ਬਲੌਗ 'ਚ ਦੇਖ ਹੀ ਲਿਓ ਵੀ ਅਸੀਂ ਕਿਹਨੂੰ ਮਿਲਣ ਚੱਲੇ ਆ। ਤੇ ਬਠਿੰਡੇ ਦੇ ਨਾਲ ਹੀ ਆ ਪਿੰਡ ਬਾਈ ਦਾ, ਤੇ ਬਾਈ ਨੇ ਲੋਕੇਸ਼ਨ ਵਗੈਰਾ ਪਾਤੀ ਆ, ਹਨਾ। ਤੇ ਅਸੀਂ ਉਹ ਬਾਈ ਨੂੰ ਆਉਣਾ ਮਿਲ ਕੇ ਜੀ। ਤੇ ਸੋ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ ਜੀ। ਤੇ ਅੱਜ ਤੁਹਾਨੂੰ ਬਠਿੰਡਾ ਸ਼ਹਿਰ ਵੀ ਦਿਖਾਵਾਂਗੇ ਤੇ ਅਸੀਂ ਕੀ ਖਾਂਦੇ ਆ ਬਾਹਰੋਂ, ਕੀ ਪੀਂਦੇ ਆ, ਉਹ ਵੀ ਦਿਖਾਵਾਂਗੇ। ਅੱਜ ਹੈਗਾ ਜੀ ਸ਼ਨੀਵਾਰ ਤੇ ਕੱਲ ਮੈਂ ਆ ਰਹੀ ਹਾਂ ਜੀ ਮੁੱਲਾਪੁਰ। ਕੱਲ ਤਿੰਨ ਤਰੀਕ ਨੂੰ ਆਪਾਂ ਆ ਰਹੇ ਹਾਂ ਜੀ ਮੁੱਲਾਪੁਰ। ਤੇ ਜੇ ਕਿਸੇ ਨੇ ਮਿਲਣਾ ਮੇਰੇ ਭੈਣ ਭਰਾ ਨੇ, ਤੇ ਉੱਥੇ ਤੀਆਂ ਦਾ ਫੰਕਸ਼ਨ ਆ ਜੀ ਮੁੱਲਾਪੁਰ, ਤੁਸੀਂ ਮਿਲ ਸਕਦੇ ਹੋ ਮੈਨੂੰ। ਤੇ ਇੱਧਰ ਸਤਪਾਲ ਜੀ, ਸਤਿ ਸ਼੍ਰੀ ਅਕਾਲ ਕਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਠੀਕ ਆ, ਸਪੋਰਟ ਕਰੋ ਵੱਧ ਤੋਂ ਵੱਧ। ਇੰਸਟਾਗ੍ਰਾਮ ਇਹਨਾਂ ਦੀ ਆਈਡੀ ਹੈਗੀ ਹੈ ਜੀ ਸਤਪਾਲ ਸਿੱਧੂ, ਸਤਪਾਲ ਸਿੰਘ ਸਿੱਧੂ।
ਸਤਪਾਲ ਸਿੰਘ ਸਿੱਧੂ।
ਤੇ ਜਰੂਰ ਮੇਰੇ ਨਾਲ ਆਈਡੀ ਦੇ ਨਾਲ ਇਹਨਾਂ ਦੀ ਕੋਲੈਬੋਰੇਸ਼ਨ ਕੀਤੀ ਹੋਈ ਆ। ਸੋ ਤੁਸੀਂ ਫੋਲੋ ਜਰੂਰ ਕਰਿਓ ਵੱਧ ਤੋਂ ਵੱਧ ਤੇ ਸਪੋਰਟ ਕਰਿਓ ਭੈਣ ਭਰਾਵਾਂ ਨੂੰ। ਤੇ ਤੁਹਾਡੇ ਤੋਂ ਸਾਨੂੰ ਬਹੁਤ ਉਮੀਦਾਂ ਜੀ।
Thank you.
ਸੋ ਬਣੇ ਰਹੋ ਬਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ। ਪਹਿਲਾਂ ਬੁਟੀਕ ਵਾਲਿਆਂ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਸੋ ਹਾਂਜੀ, ਬੁਟੀਕ ਵਾਲੀ ਸਾਡੀ ਆ ਗਈ। ਆ ਜਾ, ਇੱਧਰ ਹੀ ਆ ਜਾ, ਏ ਆ ਜਾ। ਆ ਆ ਗਈ ਫਰੈਂਡ, ਬੁਟੀਕ ਵਾਲੀ ਭੈਣ ਮੇਰੀ, ਮੇਰੇ ਵਾਸਤੇ ਸੂਟ ਲੈ ਕੇ ਆਈ ਹੈ ਫਰੈਂਡ, ਸੂਟ ਘਾਟ ਘਾਟ। ਆ ਜਾ ਹੁਣ, ਮਰਾਸਣ ਜੀ ਮਿਲਦੀ ਵੀ ਨਹੀਂ ਹੈਗੀ ਗੀ।
ਹੈਲੋ,
ਬੋਲ ਕੁਛ।
ਕਿਵੇਂ ਹੋ ਸਾਰੇ ਜਾਣੇ? ਵਧੀਆ ਹੋ?
ਹਾਂ, ਫੋਲੋ ਕਰ ਲੈ ਫਿਰ।
ਫੋਲੋ ਕਰ ਲਈ ਮੇਰੇ ਪੇਜ ਨੂੰ, ਨਵਜੋਤ ਬੁਟੀਕ।
ਆਪਦੀ ਪ੍ਰਮੋਸ਼ਨ ਕਰਨ ਲੱਗੀ ਮੈਂ, ਮੇਰਾ ਕਹੀ ਜਾਂਦੀ ਆ ਨੀ ਜਾੜੀ ਭੈਣਾ, ਕਿਹੋ ਜਿਹੀ ਕੁੜੀ ਆ ਤੂੰ।
ਉਹ ਵਲੌਗ ਕਰਦੀ ਮੈਨੂੰ ਤੇਰਾ ਪਤਾ ਨਹੀਂ ਕਿਰਨ, ਮੇਰੇ ਪੂਰੇ ਪੂਰਾ ਪੁੱਤ।
ਲੈ ਬੋਲ ਦੇ ਤੂੰ, ਬੋਲ ਦੇ, ਬੋਲ ਦੇ, ਬੋਲ ਦੇ।
ਤੇਰਾ ਹੀ ਕਹਿ ਰਹੀ ਸੀ, ਤੇਰਾ ਹੀ ਕਹਿ ਰਹੀ ਸੀ, ਤੇਰਾ ਹੀ, ਤੇਰਾ ਹੀ, ਤੇਰਾ।
Kiran ਭੈਣ ਨੂੰ ਫੋਲੋ ਕਰ ਲਿਓ। ਮੈਨੂੰ ਫੋਲੋ ਕਰ ਲਿਓ ਨਵਜੋਤ ਬੁਟੀਕ ਦੋ ਹਜ਼ਾਰ ਇੱਕੀ।
ਦਾ ਜਨਮ।
ਉਹ ਕੀ ਕਹਿੰਦਾ?
ਦਾ ਜਨਮ।
ਜਨਮ।
ਇੱਧਰ ਹੁਣ ਮੂਹਰੇ ਕਰ।
ਮੂੰਹ ਘੁਮਾ।
ਸੋ ਹਾਂਜੀ ਫਰੈਂਡ, ਤੇ ਆ ਭੈਣ ਲੈ ਕੇ ਆਈ ਹੈ ਮੇਰੀ ਕੁੜੀ ਦਾ ਸੂਟ ਬਣਾ ਕੇ। ਦੇਖੋ ਕਿੰਨਾ ਸੋਹਣਾ ਬਣਾ ਕੇ ਆਈ ਹੈ, ਪੰਜਾਬੀ ਸੂਟ ਬਣਾ ਕੇ ਆਈ ਹੈ। ਪਿੱਛੇ ਉਧਰ ਜਾ ਗੇਟ ਕੰਨੀ ਤੁਰ ਕੇ ਉਧਰ, ਹਾਂ ਇੱਧਰ ਨੂੰ ਆ।
ਚੁੰਨੀ ਐ ਕਰ।
ਬਹੁਤ ਸੋਹਣੇ ਸੂਟ ਸਿਉਂਦੀ ਆ ਭੈਣ ਬਈ, ਬਹੁਤ ਸੋਹਣੇ। ਤੇ ਵਿਚਾਰੀ ਘਰੇ ਆਈ ਆ ਸਪੈਸ਼ਲ ਫੜਾਉਣ ਵਾਸਤੇ। ਤੇ ਮੈਂ ਇਹ ਮੇਰੇ ਵਾਸਤੇ ਫਰੈਂਡ ਆ ਲਿਆਈ ਆ ਕੇਲੇ, ਲੈ ਤੇ ਬੜੀ ਇਹ ਲਈ ਜੀ ਕੇਲੇ। ਤੇ ਅਸੀਂ ਤਿੰਨ ਚੁੰਡੇ ਖਵਾਵਾਂਗੇ ਇਹਨਾਂ ਨੂੰ, ਤਿੰਨ ਚੁੰਡੇ ਲਿਆਂਦੇ ਆ।
ਬੱਚਨ ਟਾਲਦਾ।
ਹਾਂ, ਹੁਣ ਤਾਰ ਦੋ। ਬਹੁਤ ਸੋਹਣੇ ਬਣਾਏ ਆ ਬਈ। ਕੱਲ ਨੂੰ ਜਾਵਾਂਗੇ ਜਦੋਂ ਤੀਆਂ ਦੇ ਪ੍ਰੋਗਰਾਮ ਤੇ, ਐ ਪੰਜਾਬੀ ਲੁੱਕ 'ਚ ਜਾਵਾਂਗੇ। ਕੀ ਖਵਾਇਆ ਕਰਨਾ ਹੈ?
Kirna ਭੈਣ ਨੇ ਸਾਨੂੰ ਸਮੋਸੇ ਤੇ ਬ੍ਰੈਡ ਖਵਾਏ ਤਿੰਨ।
ਸੋ ਅੱਜ ਆਪਣੇ ਭੈਣ ਆਈ ਸੀਗੀ ਬੁਟੀਕ ਵਾਲੀ, ਨਵਜੋਤ ਬੁਟੀਕ ਵਾਲੀ, ਜੈਤੋ ਮੰਡੀ ਤੋਂ। ਤੇ ਪਿਛਲੀ ਵਾਰ ਇਹਨਾਂ ਨੇ ਮੇਰੇ ਨਾ ਚੌਲਾਂ ਦੀ ਬਹੁਤ ਤਾਰੀਫ ਕੀਤੀ ਸੀ, ਬਹੁਤ ਜ਼ਿਆਦਾ। ਤੇ ਅੱਜ ਮੈਂ ਚਾਵਲ ਨਹੀਂ ਬਣਾਏ ਕਿਉਂਕਿ ਅੱਜ ਅਸੀਂ ਖੁਦ ਹੀ ਬਾਹਰ ਜਾ ਰਹੇ ਹਾਂ, ਹਨਾ। ਤੇ ਮੈਂ ਕਿਹਾ ਚਲੋ ਭੈਣਾਂ ਨੂੰ ਕਾ ਖਵਾਉਣਾ ਤਾਂ ਚਾਹੀਦਾ ਯਾਰ, ਹੱਕ ਬਣਦਾ, ਇੰਨੀ ਦੂਰੋਂ ਵਿਚਾਰੇ ਆਏ ਆ। ਤੇ ਇੱਧਰ ਹਰੀ ਚਟਨੀ ਆ, ਇੱਧਰ ਲਾਲ ਚਟਨੀ ਆ। ਉਹ ਆਹ ਕੀ ਹੋ ਗਈ, ਟੇਢੀ ਜਿਹੀ ਹੋ ਗਈ ਸੀਗੀ। ਤੇ ਚਲੋ ਜੀ ਖਾ ਲਓ। ਤੇ ਸੋ ਚਾਹ ਪਿਆਤੀ ਭੈਣਾਂ ਨੂੰ, ਹਨਾ। ਇੱਕ ਭੈਣ ਆਈ, ਉਹਦਾ ਅਸੀਂ ਮੂੰਹ ਨਹੀਂ ਦਿਖਾਉਣਾ, ਉਹ ਸੋਹਣੀ ਵਾਲੀ ਆ, ਅਸੀਂ ਤਾਂ ਕਰਕੇ ਉਹਨੂੰ ਕੈਮਰੇ ਅੱਗੇ ਨਹੀਂ ਲਿਆਉਂਦੇ। ਠੀਕ ਆ ਫਰੈਂਡ, ਬਣੇ ਰਹੋ ਵਲੌਗ ਦੇ। ਫਰੈਂਡ, ਬੁਟੀਕ ਵਾਲੀਆਂ ਭੈਣਾਂ ਚਲੀਆਂ ਗਈਆਂ ਆਪਦੇ ਘਰੇ ਕੱਪੜੇ ਦੇ ਕੇ ਸਾਨੂੰ, ਤੇ ਸੋ ਆਪਾਂ ਵੀ ਚੱਲੇ ਆ ਜੀ। ਠੀਕ ਆ, ਗੱਡੀ ਆਪਣੀ ਹੋ ਗਈ ਤਿਆਰ ਤੇ ਆਪਾਂ ਬਹਿਣ ਜਾ ਰਹੇ ਆ ਗੱਡੀ 'ਚ। ਸੋ ਚਲੋ ਬਾਏ ਬੁਕੇ।
ਚੱਲੀਏ ਗਈਏ ਘਰੇ ਤੇ ਉਹ ਖੜੀਆਂ।
ਬਸ ਤੁਸੀਂ ਸਿੱਧੇ ਸਿੱਧੇ ਜਾ ਕੇ ਬਸ ਐ ਮੁੜ ਜਾਓ ਅੱਗੇ ਲੱਗ।
ਕਿੱਧਰ ਨੂੰ ਮੁੜਨਾ?
ਸੋ ਹਾਂਜੀ, ਅਹ ਪਹਿਲਾਂ ਦੇਖਦੇ ਆਂ ਵੀ ਰਾਸ਼ਨ ਲੈਣ ਜਾਈਏ ਕਿ ਉੱਥੇ
ਬਿਲਕੁਲ ਸਿੱਧੇ ਜਾਣਾ ਤੁਸੀਂ। ਮਲੋਟ ਰੋਡ ਆ ਜੇ, ਮਲੋਟ ਰੋਡ ਤੋਂ ਐ ਮੁੜ ਜਾਓ ਅੱਗੇ, ਨੰਨੀ ਸ਼ਾਹ ਚੌਂਕ ਆ ਜੂਗਾ।
ਉਹ ਤਾਂ ਹਾਂ, ਪੁਲ ਚੜ ਕੇ ਥੱਲੇ ਨੂੰ ਜਾਵੜਾਂਗੇ।
ਜਾਈਏ ਬਾਈ ਕੋਲੇ। ਤੇ ਸੋ ਅਸੀਂ ਪਹਿਲਾਂ ਬਾਈ ਕੋਲੇ ਹੀ ਚੱਲੇ ਆਂ ਤੇ ਉਧਰੋਂ ਆਉਂਦੇ ਬਾਜ਼ਾਰ ਚ ਆਵਾਂਗੇ ਫਿਰ।
ਮੈਂ ਜਵਾਟਰੀ ਵੀ ਲੈਣੀ ਆ।
ਠੀਕ ਆ ਜੀ, ਤੇ ਠੀਕ।
ਮੰਮੀ, ਮੈਂ ਜਵਾਟਰੀ ਵੀ ਲਊਂਗੀ।
ਤੇ ਆਪਾਂ ਪਹੁੰਚ ਗਏ ਬਾਈ ਦੇ ਘਰੇ, ਹਨਾ। ਤੇ ਬਾਕੀ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ। ਦੇਖੋ ਫੁੱਲ ਬੂਟੇ ਦੇਖ ਕਿੰਨੇ ਸੋਹਣੇ ਆ। ਆਪਾਂ ਲੈ ਕੇ ਆਏ ਜੀ ਡੱਬਾ ਬਾਈ ਵਾਸਤੇ। ਗੱਡੀ ਲਿਆਂਦੀ ਨੂੰ ਮਹੀਨਾ ਹੋ ਗਿਆ ਤੇ ਡੱਬੇ ਖਤਮ ਹੋਣ ਦਾ ਨਾਂ ਨਹੀਂ ਲੈਂਦੇ।
ਉਹ ਖੜੇ।
ਆ ਗਏ ਬਾਈ ਜੀ।
ਚਲੋ, ਭੱਜ ਗਏ, ਭੱਜ ਗਏ।
ਬਾਈ ਦੋ। ਸਤਿ ਸ਼੍ਰੀ ਅਕਾਲ ਬਾਈ ਜੀ। ਸੁੱਤੇ ਪਏ ਸੀ ਭਰਾ?
ਨਹੀਂ ਨਹੀਂ, ਹੁਣੇ ਹੀ ਉੱਠੇ।
ਅੱਛਾ ਜੀ।
ਹੋ ਗਿਆ ਅੱਧਾ ਘੰਟਾ ਹੋ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵਲੌਗ ਬਣਿਆ ਤਾਂ ਕੋਈ ਪਤਾ ਨਹੀਂ
ਨਾ ਨਾ ਬੁਲਾਓ।
ਬੋਲ ਦੋ ਫਿਰ ਕੁਛ।
ਨਹੀਂ ਨਹੀਂ, ਧੰਨਵਾਦ ਬਾਈ, ਆਏ ਤੁਸੀਂ, ਬੈਠੋ। ਮੈਂ ਨਾ ਅਹ, ਅੱਧਾ ਕੁ ਘੰਟਾ ਹੋ ਗਿਆ ਉੱਠੇ ਨੂੰ।
ਹਾਂਜੀ।
ਅੱਜ ਘਰੇ ਹੀ ਸੀਗਾ, ਮੈਂ ਕਿਹਾ ਸੌਂ ਕੇ ਤੇ ਰੈਸਟ ਕਰਦੇ ਹਾਂ।
ਅੱਛਾ, ਹੋਰ ਠੀਕ ਹੈ ਵੀਰੇ?
ਹਾਂ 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 ਹਾਂ।
ਇਹ ਆਪਣਾ ਘਰ ਆ ਬਈ? ਠੀਕ ਆ। ਨਾ ਬਈ, ਸਾਰਿਆਂ ਨੂੰ ਡੱਬੇ ਦੇਈ ਜਾਂਦੇ ਆ, ਸਾਡਾ ਭਰਾ ਕਾਹਤੋਂ ਰਵੇ ਪਿੱਛੇ, ਗੱਡੀ ਲੈਤੀ ਆ ਬਈ ਆਪਾਂ।
ਨਹੀਂ ਨਹੀਂ ਬਾਈ, ਆਇਆਂ ਨੂੰ ਜੀ ਆਇਆਂ ਨੂੰ।
ਹਾਂਜੀ, ਤਾਂ ਕਰਕੇ।
ਹੋਰ ਸੈੱਟ ਆ ਬਈ?
ਬਾਈ ਸਾਰੇ ਵਧੀਆ।
ਮੈਂ ਆਣਾ, ਪਾਣੀ ਪੂਣੀ ਆਣਾ ਮੁੰਡੇ ਨੂੰ।
ਸੋ ਹਾਂਜੀ, ਬਾਈ ਦਾ ਬਾਈ ਦਾ ਆਫਿਸ ਦੇਖ ਸਕਦੇ ਹੋ ਤੁਸੀਂ, ਜਿੱਥੇ ਭੈਣ ਭਰਾਵਾਂ ਨੂੰ ਭੈਣ ਭਰਾ ਮਿਲਣ ਵਾਸਤੇ ਆਉਂਦੇ ਆ। ਤੇ ਆਹ ਦਿਖਾ ਦਿਓ ਜੀ।
ਗੱਡੀ ਕਿਹੜੀ ਲਈ ਆ ਬਈ? ਸਵਿਫਟ?
ਬਲੈਨੋ ਬਲੈਨੋ।
ਬੋਲ ਬਾਈ ਜੀ, ਉਹ ਬਾਈ ਦਾ ਜਿਹੜਾ ਗੋਡਾ ਗਾਡਾ ਤੇਲ ਬਣਾਉਂਦਾ ਗਾ।
ਉਹਦਾ ਆਪਾਂ ਰੀਲ ਬਣਾਵਾਂਗੇ ਮੈਂ।
ਤੂੰ ਹੀ ਬੋਲਦਾ।
ਜਦੋਂ ਇੱਕ ਵਾਰੀ ਬੁਲਾਓ, ਇਹਦੇ ਵਿੱਚ ਵੀ ਬੋਲੋ ਨਾ।
ਪਹਿਲਾਂ ਤੁਸੀਂ ਸਟਾਰਟ ਕਰੋ।
ਸੋ ਹਾਂਜੀ, ਇਹ ਬਾਈ ਮਿਲਿਆ ਆਪਾਂ ਨੂੰ ਬਾਈ ਦੇ ਗੋਪੀ ਦੇ ਘਰੇ। ਤੇ ਇਹ ਨਾ ਵੀਰਾ ਵੀ ਜਿਵੇਂ ਕਿਸੇ ਦੇ ਗੋਡੇ ਦੁਖਦੇ ਆ ਜਾਂ ਕਿਸੇ ਦੇ ਜੋੜ ਵਗੈਰਾ ਕਿਤੋਂ ਵੀ ਦਰਦ ਕਰਦੇ ਆ ਹਨਾ, ਤੇ ਵੀਰਾ ਤੇਲ ਬਣਾਉਂਦਾ ਗਾ, ਕਹਿੰਦੇ ਵੀ ਗਰੰਟੀ ਵਾਲੀ ਗੱਲਬਾਤ ਆ। ਵੀਰੇ ਦੀਆਂ ਲੱਤਾਂ ਜਮਾਂ ਨਹੀਂ ਚੱਲਦੀਆਂ ਸੀਗੀਆਂ, ਕੋਈ ਇਹੋ ਜਿਹੀ ਪ੍ਰੋਬਲਮ ਸੀਗੀ। ਸੋ ਆਪਾਂ ਵੀਰੇ ਨੂੰ ਕਹਿੰਦੇ ਆ ਵੀ ਮਾੜਾ ਜਿਹਾ ਦੱਸ ਦੇਣਗੇ ਜੀ। ਦੱਸੋ ਜੀ।
ਸਤਿ ਸ਼੍ਰੀ ਅਕਾਲ ਬਈ। ਬਈ ਆਪਾਂ ਨਾ ਦੇਸੀ ਜੜੀ ਬੂਟੀਆਂ ਨਾਲ ਤੇਲ ਬਣਾਉਣੇ ਆ ਘਰੇ, ਕੋਈ ਕੈਮੀਕਲ ਨਹੀਂ ਹੁੰਦਾ ਗਾ। ਕਿਸੇ ਨੂੰ ਗਠੀਏ ਦੀ ਪ੍ਰੋਬਲਮ ਆ ਜਾਂ ਸਰਵਾਈਕਲ ਦੀ ਪ੍ਰੋਬਲਮ ਆ, ਗੋਡਿਆਂ 'ਚ ਦਰਦ ਆ, ਕਮਰ 'ਚ ਦਰਦ ਆ, ਕਿਸੇ ਵੀ ਤਰ੍ਹਾਂ ਦਾ ਆਪਣੀ ਬੋਡੀ 'ਚ ਦਰਦ ਹੁੰਦਾ ਭਰਾ, ਠੀਕ ਆ, ਆਪਣੇ ਕੋਲੋਂ ਤੇਲ ਲੈ ਜਾਓ, ਠੀਕ ਆ। ਬੰਦਾ ਨਾ ਠੀਕ ਹੋਵੇ ਆਪਣੀ ਜ਼ਿੰਮੇਵਾਰੀ ਆ ਬਈ, ਲਗਾਤਾਰ ਵਰਤਣਾ ਪਊਗਾ। ਜੇ ਘੱਟ ਪ੍ਰੋਬਲਮ ਆ ਤਾਂ ਬੰਦਾ ਦੋ ਤਿੰਨ ਸ਼ੀਸ਼ੀਆਂ ਨਾਲ ਠੀਕ ਹੋ ਜਾਊਗਾ, ਠੀਕ ਆ।
ਐਡਰੈਸ ਦੱਸ ਦੇ ਭਰਾ ਦਾ।
ਐਡਰੈਸ ਆਪਣਾ ਪਿੰਡ ਭਲਾਈਆਣਾ ਜੀ। ਫੋਨ ਨੰਬਰ ਚੁਰਾਸੀ ਤਿੰਨ ਸੌ ਅਠੱਤਰ ਚਾਲੀ ਜ਼ੀਰੋ ਛੱਤੀ, ਚੁਰਾਸੀ ਤਿੰਨ ਸੌ ਅਠੱਤਰ ਚਾਲੀ ਜ਼ੀਰੋ ਛੱਤੀ।
ਤੇ ਨੰਬਰ ਤੁਸੀਂ ਨੋਟ ਕਰ ਲਿਓ ਜੀ ਤੇ ਗੋਡੇ ਆਪਦੇ ਸਹੀ ਕਰ ਚੱਲੇ ਆ। ਬਾਈ ਨੇ ਬਹੁਤ ਸਾਰਾ ਪਿਆਰ ਦਿੱਤਾ ਹਨਾ, ਬਾਈ ਦਾ ਸੁਭਾਅ ਬਹੁਤ ਵਧੀਆ ਗੋਪੀ ਬਾਈ ਦਾ ਸਾਡੇ ਦਾ, ਤੇ ਆਹ ਵੀਰੇ ਦਾ ਵੀ ਬਹੁਤ ਵਧੀਆ ਨਾਈਸ ਸੁਭਾਅ ਗਾ। ਤੇ ਚਾਹ ਪਾਣੀ ਪਿਆਇਆ ਬਾਈ ਨੇ ਬਈ, ਠੀਕ ਹੈ। ਤੇ ਪਹਿਲਾ ਪੀਤਾ ਕੋਕੋ ਕੋਲੋ ਫਰੈਂਡ, ਠੀਕ ਹੈ ਜੀ।
ਬਹੁਤ ਵਧੀਆ ਬਈ ਭੈਣ, ਹਾਸੇ ਮਜ਼ਾਕ ਵਾਲੀ ਆ ਹਨਾ, ਤੇ ਮੱਥੇ ਤਿਉੜੀ ਹੈ ਨਹੀਂ। ਤੇ ਇੱਕ ਬਈ ਅੱਜ ਜ਼ਿੰਮੇਵਾਰੀ ਲਾ ਕੇ ਗਈ ਆ, ਹੁਣ ਤੁਸੀਂ ਸਾਰੇ ਲਾ ਸਾਰੇ ਜਾਣੇ ਨਾ ਕੁੜੀ ਭਾਲਣੀ ਸ਼ੁਰੂ ਕਰ ਦਿਓ ਇਹ ਆਂਦੀ ਬਈ ਮੈਂ ਮੁੰਡਾ ਵਿਆਹੁਣਾ ਆਪਦਾ, ਤੇ ਮੁੰਡਾ ਦਾ ਮੈਂ ਕੁੜੀ ਲੈਣੀ ਆ ਗੋਰੇ ਰੰਗ ਦੀ।
ਆਪਣੇ ਤੋਰੀ ਮੁੰਡੇ ਵਾਸਤੇ। ਤੇ ਆਪ ਆਪਦਾ ਰੰਗ ਵੇਂਦਾ ਨਹੀਂ।
ਹਾਂ ਨਹੀਂ ਬਈ ਚੱਲ ਕੋਈ ਨਹੀਂ, ਮੁੰਡੇ ਦੀ ਕਰਾਇਆ ਜਾ।
ਉਹ ਗੱਲ ਆ, ਭਾਲਦਾ ਗਾਜਰ ਵਰਗੀ ਕਾਲਿਆ ਕਾਵਾਂ ਵੇ।
ਨਹੀਂ ਉਹ ਕਹਿੰਦਾ ਵੀ ਮੇਰੀ ਪਤਾ ਕੀ ਗੱਲ ਆ, ਉਹ ਕਹਿੰਦਾ ਬਈ ਅਸੀਂ ਹੁਣ ਉਹ ਮੇਰੀ ਮੰਮੀ ਦਾ ਰੰਗ ਕਾਲਾ ਸੀਗਾ, ਹੁਣ ਅਸੀਂ ਗੋਰੀ ਲਿਆਉਣੀ ਆ।
ਹਾਂ, ਰਵਾ ਬਦਲਣਾ, ਰਵਾ ਬਦਲਣਾ।
ਤੇ ਬਈ Kirna ਭੈਣ ਨੂੰ ਹੁਣ ਨਹੁੰ ਭਾਲ ਕੇ ਦਿਓ ਇਹਦੀ ਹਨਾ। ਤੇ ਜੇ ਕਿਸੇ ਭੈਣ ਭਰਾ ਦੇ ਬਈ ਨਿਗਾਹ 'ਚ ਕੋਈ ਵੀ ਕੁੜੀ ਆਵੇ, ਗਰੀਬ ਪਰਿਵਾਰ 'ਚੋਂ ਕੁੜੀ ਲੈਣਾ ਰਿਸ਼ਤਾ, ਕੋਈ ਚੀਜ਼ ਮੰਗ ਕੇ ਇੱਕ ਰੁਪਈਆ ਨਹੀਂ ਲੈਣਾ।
ਹਾਂ, ਲੈਣ ਦੇਣ ਕੋਈ ਨਹੀਂ।
ਤੇ ਤੁਸੀਂ ਬਈ ਭਾਵੇਂ ਮੇਰੇ ਨਾਲ ਸੰਪਰਕ ਕਰ ਲਿਓ, ਤੇ ਜਿਹੜਾ ਰਿਸ਼ਤਾ ਕਰਾਊਗਾ ਤੇ ਉਹਨੂੰ ਛਾਪ ਆਪਾਂ ਪਾ ਦਿਆਂਗੇ।
ਹਾਂ, ਉਂਗਲ ਖੱਟੀ ਜ਼ਰੂਰ ਕਰਾਂਗੇ ਤੇ ਜ਼ਿੰਮੇਵਾਰੀ ਬਾਈ ਬਾਈ ਦੀ ਹੈ ਤਾਂ, ਠੀਕ ਹੈ ਜੀ।
ਹਾਂ ਬਹੁਤ ਵਧੀਆ ਬਈ, ਸਾਰਾ ਪਰਿਵਾਰ ਹੀ ਵਧੀਆ, ਬਾਈ ਵੀ ਆਇਆ, ਮੁੰਡਾ ਵੀ, ਬੇਟੀ ਵੀ, ਭੈਣ ਵੀ ਆਈ ਆਪ। ਤੇ ਵਧੀਆ ਬਈ ਅੱਜ ਸਾਰਾ ਦਿਨ ਗੱਲਾਂ ਕਰਕੇ ਟੱਪਿਆ, ਨਹੀਂ ਅੱਜ ਵਿਹਲੇ ਜੇ ਸੀਗੇ, ਸਾਰਾ ਦਿਨ ਟੱਪਦਾ ਨਹੀਂ ਸੀਗਾ। ਤੇ ਭੈਣ ਦੀ ਬਈ ਵੀਡੀਓ ਸ਼ੇਅਰ ਕਰਿਆ ਕਰੋ, ਕਿਉਂਕਿ ਬਹੁਤ ਗਰੀਬੀ ਚੋਂ ਉੱਠ ਕੇ ਭੈਣ ਨੇ ਆਹ ਮਕਾਨ ਤੱਕ ਪਹੁੰਚੀ ਆ ਹਨਾ। ਤੇ ਗਰੀਬ ਦੀ ਹਮੇਸ਼ਾ ਸਪੋਰਟ ਕਰਨੀ ਚਾਹੀਦੀ ਆ। ਤੇ ਤੁਹਾਡਾ ਭਰਾ ਬਈ ਜਿਹਦੇ ਨਾਲ ਖੜਾ ਹਨਾ, ਗਰੀਬ ਨਾਲ ਹੀ ਖੜਾ, ਕਿਉਂਕਿ ਅਮੀਰ ਬੰਦਾ ਹੱਥ ਵੀ ਦੋ ਉਂਗਲਾਂ ਹੀ ਮਿਲਾਉਂਦਾ ਹੁੰਦਾ ਜੇ ਕਿਸੇ ਕੋਲੇ ਜਾ ਕੇ, ਤੇ ਗਰੀਬ ਹੀ ਹੁੰਦਾ। ਮੈਂ ਅੱਗੇ ਵੀ ਆਣਾ ਹੁੰਦਾ ਵੀ ਜੇ ਮਜ਼੍ਹਬੀ ਸਿੱਖ ਦੇ ਘਰੇ ਆਪਾਂ ਦੁੱਧ ਲੈ ਕੇ ਉੱਠ ਗਏ ਨਾ, ਤੇ ਉਹ ਡੋਲਾ ਮਠਿਆਈ ਨਾਲ ਭਰ ਦਿੰਦੇ ਆ। ਤੇ ਜੇ ਕਿਸੇ ਜੱਟ ਦੇ ਘਰੇ ਦੁੱਧ ਲੈ ਕੇ ਉੱਠ ਕੇ ਨਾ ਆਪ ਤੋਂ ਦੋ ਕਿੱਲਿਆਂ ਵਾਲੇ ਜ਼ਿਆਦੇ ਦੇ, ਤੇ ਬਈ ਉਹ ਮਠਿਆਈਆਂ ਮਠੂਆਂ ਦਾ ਦੂਰ ਦੀ ਗੱਲ, ਗੁਰੂ ਸਾਹਿਬ ਦੀ ਦੇਗ ਵੀ ਨਹੀਂ ਪਾਉਂਦੇ, ਭੋਰਾ ਘਰੇ ਪਾਠ ਚੱਲੀ ਜਾਂਦਾ ਹੋਵੇ।
ਸਹੀ ਗੱਲ ਹੈ ਜਮਾ।
ਇਹ ਗੱਲਾਂ ਬਈ ਸੱਚੀਆਂ ਜਦੋਂ ਹੱਡ ਤੇ ਲੱਗਦੀਆਂ ਨਾ, ਫਿਰ ਉਹ ਮੇਰੇ ਸਾਲੇ ਹੋਰ ਤਾਂ ਕੋਈ ਕਰਦੇ ਨਹੀਂ, ਜੋ ਕਰੇ ਕਮੈਂਟ ਕਰਦੇ ਆ।
ਕਮੈਂਟ ਕਰ ਲਗੇ ਥੋੜਾ।
ਤੇ ਜਿਹਨੇ ਬਈ ਪੰਜਾਬ 'ਚ ਹੀ ਤੁਰਿਆ ਫਿਰਦਾ, ਫਿਰ ਉਹੀ ਹਿੱਕ 'ਚ ਵੱਜੋ ਹਨਾ। ਤੇ ਸ਼ੇਅਰ ਕਰਿਆ ਕਰੋ ਬਈ ਭੈਣ ਦੀ ਵੀਡੀਓ, ਸਪੋਰਟ ਕਰਿਆ ਕਰੋ।
Thank you ਬਾਈ, ਬਹੁਤ ਧੰਨਵਾਦ ਭਰਾ ਦਾ।
ਧੰਨ ਭਾਗ ਭੈਣੇ ਤੂੰ ਘਰੇ ਆਈ, ਬਹਾਇਆ ਤਾਂ ਮੈਥੋਂ ਮੇਰੀ ਵੱਡੀ ਭੈਣ ਆ, ਚੱਲ ਕੋਈ ਗੱਲ ਨਹੀਂ।
ਨਹੀਂ ਨਹੀਂ ਨਹੀਂ, ਕੋਈ ਕੋਈ ਨਹੀਂ, ਕੋਈ
ਹੁਣ ਭੈਣ ਕੋਲੇ ਬਈ ਅਸੀਂ ਜਾਵਾਂਗੇ ਪੰਜ ਚਾਰ ਦਿਨਾਂ 'ਚ ਘਰੇ, ਤੇ ਬਈ ਨੌ ਭਾਲ ਦਿਓ ਭੈਣ ਨੂੰ ਲਾਜ਼ਮੀ।
ਨਹੀਂ ਨਹੀਂ, ਜ਼ਰੂਰ ਵੀਰੇ, welcome welcome. ਹਾਂ, ਸਹੀ ਗੱਲ, ਜ਼ਰੂਰੀ ਹੱਕ ਵੀ ਬਣਦਾ ਬਈ। ਬਈ ਮੇਰਾ ਸਾਈਡ ਪਾਸ ਤਾਂ ਚੱਕ ਲਾ ਤੇ ਉਹ ਪਾ ਲਈ ਵਿੱਚ ਕਾਪੀ।
ਸੇਵਾ ਦੱਸੋ ਬਈ ਕੋਈ ਰੋਟੀ ਪਾਣੀ।
ਨਹੀਂ ਨਹੀਂ ਬਾ, ਬਹੁਤ ਵਧੀਆ ਸੇਵਾ। ਦੇਖੋ ਜੀ।
ਅੱਠ ਹਜ਼ਾਰ ਰੁਪਏ ਦੀ ਫੈਂਸੀ ਲੱਗਦੀ ਆ ਵਿੱਚੋਂ
ਹਾਂ ਹਾਂ, ਚਲਾ ਚਲਾ ਭਰਾ।
ਠੀਕ ਹੈ ਵੀਰੇ। ਆ ਦਕਸ਼ ਨਹੀਂ ਲਾ ਕੇ ਦਿੱਤੇ ਮੈਟ? ਇਹ ਦਕਸ਼ ਬਾਈ ਨੇ ਮੁਕਤਸਰ ਤੋਂ ਲਵਾ ਕੇ ਮੈਟ ਹੈ।
ਛੇ ਸੌ ਤਰਵੰਜਾ। ਹਾਂਜੀ ਹਾਂਜੀ।
ਤੇ ਆ ਉਹਨੇ ਤੁਹਾਡੇ ਲਾਇਆ ਕਿ ਹੋਰ ਕਿਸੇ ਤੋਂ ਲਵਾਇਆ?
ਕੀ ਨਾਮ ਬਈ ਆਪਣਾ? ਹਰਪ੍ਰੀਤ ਸਿੰਘ। ਮੇਰਾ ਨਾਮ ਵੀ ਹਰਪ੍ਰੀਤ ਹੀ ਹੈ।
ਸਿੱਧੂ।
ਬਾਈ ਦਾ ਨਾਮ ਵੀ ਹਰਪ੍ਰੀਤ ਹੈ।
ਅੱਛਾ, ਓਕੇ।
ਉਹ ਮੈਨੂੰ ਹਣੀ ਕਹਿ ਦਿੰਦੇ ਉਹਦਾ ਹਰਪ੍ਰੀਤ।
ਇਹਨੂੰ ਅਸੀਂ ਬੱਬੂ ਕਹਿ ਦਿੰਨੇ ਆ, ਇਹਦਾ ਨਾਂ ਹਰਪ੍ਰੀਤ ਹੈ ਜੀ। ਹੂੰ,
ਬਹੁਤ ਵਧੀਆ ਚੱਲੀ। ਮਹਾਰਾਜ ਬਈ ਵਾਧਾ ਕਰੇ ਤੁਹਾਨੂੰ। ਹੁਣ ਤੁਸੀਂ ਐ ਕੀ ਲਿਓ ਚਿੱਟੇ ਰੰਗ ਦੀ।
thank you, thank you by, thank you. ਸਹੀ ਗੱਲ। ਤੇ ਅਸੀਂ ਜਾ ਰਹੇ ਹਾਂ ਜੀ ਮੱਲਣ, ਠੀਕ ਆ। ਬਾਈ ਨੇ ਨੰਬਰ ਦਿੱਤਾ ਹੈਗਾ ਉੱਥੇ, ਕਹਿੰਦੇ ਬਾਈ ਵੀ ਮੱਲਣ ਵਾਲਾ ਨੂਣ ਮਿਰਚ ਬਹੁਤ ਘੈਂਟ ਮਸਾਲੇ ਆ, ਤਾਂ ਆਪਾਂ ਵੀ ਫਿਰ ਚੱਲਦੇ ਆ।
ਉਹ ਬਈ ਵਾਕਈ ਅਸੀਂ ਨਾ ਆਪ ਲਿਆਂਦਾ ਸੀਗਾ ਇੱਥੇ ਘਰੇ ਉਹ ਨੂਣ ਮਿਰਚ ਮਸਾਲਾ, ਸਬਜ਼ੀ ਵੀ ਬਹੁਤ ਵਧੀਆ ਬਣੀ।
ਹਾਂਜੀ
ਤੇ ਉਹ ਬਈ ਆਪਣਾ ਛੋਟਾ ਮੇਰਾ ਮੁੰਡਾ ਤੇ ਮੇਰਾ ਬ੍ਰਦਰ ਚਿਕਨ ਚੁਕਨ ਖਾ ਲੈਂਦੇ ਨਾ, ਉਹਨਾਂ ਨੇ ਉਹ ਜਦੋਂ ਬਣਾਇਆ ਨਾ ਚਿਕਨ, ਦੋ ਕੁ ਦਿਨ ਹੋ ਗਏ, ਉਹ ਕਹਿੰਦੇ ਵੀ ਬਹੁਤ ਫਰਕ ਆ ਉਹਦਾ।
ਹਾਂਜੀ, ਅੱਛਾ ਜੀ। ਚਲੋ ਅੱਜ ਆਪਾਂ ਵੀ ਕੱਦੂ ਦੀ ਦਾਲ ਚ ਪਾਵਾਂਗੇ ਜੀ ਮਸਾਲਾ।
ਲਾਇਆ ਉਹ ਲਾਇਆ ਉਹ ਲਾਇਆ ਬਈ ਲਾਇਆ ਉਹ ਲਾਇਆ ਬਹੁਤ।
ਠੀਕ ਆ ਜੀ, ਨਾ ਇੱਕ ਚੀਜ਼ ਦਿਖਾਉਂਦੀ ਹਾਂ ਇੱਥੇ, ਮੈਨੂੰ ਬਹੁਤ ਵਧੀਆ ਲੱਗਿਆ, ਤੇ ਤੁਸੀਂ ਪੇੜ ਜ਼ਰੂਰ ਦੱਸੋ ਵੀ ਕਾਹਦਾ ਉਹ। ਤੇ ਆਹ ਦੇਖੋ ਜੀ, ਆਹ ਦੇਖੋ ਦੇਖੋ।
ਉੱਧਰ ਚੱਲ।
ਤੇ ਮੈਂ ਨਾ ਸਮਝੀ ਸੀ ਵੀ ਕਿਤੇ ਸੇਬ ਲੱਗੇ ਹੋਏ ਨੇ, ਤੇ ਤੁਸੀਂ ਦੇਖ ਸਕਦੇ ਹੋ, ਦੇਖਿਓ ਜਮਾ ਸੇਬ ਵਾਂਗੂ ਆ। ਦੇਖੋ, ਦਿਖਾਈ ਬਾਪੂ, ਭਰਿੰਡਾਂ ਵੀ ਆ ਬਈ ਇੱਥੇ ਬਹੁਤ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕੀ ਚੀਜ਼ ਦਾ ਪੇੜ ਆ। ਇਹਦੇ ਉੱਤੇ ਮਧੂ ਮੱਖੀਆਂ ਵੀ ਬੈਠੀਆਂ ਨੇ ਤੇ ਭਰਿੰਡਾਂ ਵੀ ਬੈਠੀਆਂ ਹੋਈਆਂ ਨੇ। ਤੇ ਮੇਰੀ ਮੈਂ ਮੇਰੀ ਗੁੜੀਆ ਨੂੰ ਕਿਹਾ ਤੇ ਉਹ ਕਹਿੰਦੀ ਲਸਣ ਲੱਗਿਆ ਹੋਇਆ। ਮੈਂ ਕਿਹਾ ਵੀ ਲਸਣ ਦਾ ਬੂਟਾ ਹੈ ਕਿਵੇਂ? ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਕਾਹਦਾ ਪੇੜ ਆ, ਠੀਕ ਹੈ ਜੀ। ਤੇ ਮੱਲਣ ਪਿੰਡ ਆ ਬਈ ਇਹ। ਬੜਾ ਸੋਹਣੀ ਲੋਕੇਸ਼ਨ ਆ ਨਾ, ਲੋਕੇਸ਼ਨ ਘੈਂਟ ਆ।
ਹੂੰ।
ਸੋ ਆ ਜਾਓ ਜੀ, ਦੇਖੋ ਕਿੰਨੀ ਸੋਹਣੀ ਕਿਆਰੀ ਹੈ, ਬਹੁਤ ਘੈਂਟ ਆ। ਤੋਰੀਆਂ ਕੱਦੂ ਲੱਗੇ ਨਹੀਂ ਹੈਗੇ, ਨਹੀਂ ਮੈਂ ਲੈ ਜਾਣੇ ਸੀ ਪੱਟ ਕੇ, ਅਜੇ ਵੱਲ ਹੀ ਲੱਗੀ ਆ।
ਤੇ ਬਾਈ ਦੇ ਘਰੇ ਆਪਾਂ ਆਏ ਆ ਹਨਾ। ਬਾਈ ਦਾ ਹੈਗਾ ਜੀ ਇੱਥੇ ਲੂਣ ਮਿਰਚਾਂ ਦਾ ਕੰਮ, ਆਪ ਪੀਂਦੇ ਆ ਹੱਥ ਨਾਲ ਇਹ। ਸਾਨੂੰ ਬਾਈ ਗੋਪੀ ਨੇ ਭੇਜਿਆ ਜੀ, ਤੁਹਾਨੂੰ ਪਤਾ ਹੀ ਆ, ਆਪਾਂ ਗੋਪੀ ਵੀਰੇ ਦੇ ਘਰੋਂ ਆਏ ਆ। ਵੀਰਾ ਕਹਿੰਦਾ ਵੀ ਤੁਸੀਂ ਜਾ ਕੇ ਆਓ, ਤੇ ਬਾਈ ਨੇ ਬਹੁਤ ਸਾਰਾ ਪਿਆਰ ਦਿੱਤਾ। ਤੇ ਆ ਦੇਖੋ ਇਧਰ ਫਰੈਂਡ, ਮੈਂ ਘਰੋਂ ਕਹਿ ਕੇ ਤੁਰੀ ਸੀਗੀ ਬਦਾਮ, ਤੇ ਆਹ ਮੈਂ ਨਾ ਘਰੋਂ ਬਲੌਗ 'ਚ ਨਹੀਂ ਬੋਲੀ ਸੀਗੀ, ਪਰ ਮੈਂ ਜਦੋਂ ਅਸੀਂ ਰਾਸ਼ਨ ਲਿਖ ਰਹੇ ਸੀ ਨਾ, ਉਦੋਂ ਮੈਂ ਚੌੜ ਕਰਦੇ ਜ਼ਰੂਰ ਬੋਲੀ ਸੀ। ਪਰ ਮੈਂ ਜਿਹੜੀ ਗੱਲ ਕਹਿੰਦੀ ਆ ਨਾ ਦਿਲੋਂ ਮਨੋਂ ਕਹਿੰਦੀ, ਉਹ ਪੂਰੀ ਹੋ ਜਾਂਦੀ ਹੈ। ਮੈਂ ਇਹ ਚੀਜ਼ਾਂ ਕਹੀਆਂ ਸੀ ਬਾਈ ਘਰੇ, ਤੇ ਪਰ ਮੈਨੂੰ ਪਤਾ ਨਹੀਂ ਸੀ ਵੀ ਇਹ ਨਾ ਖਾ ਆਂਦੇ ਤਾਂ ਦਾਣੇ ਦਾਣੇ 'ਤੇ ਲਿਖਾ ਹੈ ਨਾ।
ਅੱਛਾ ਜੀ, ਠੀਕ ਹੈ ਬਾਈ। ਹਾਂ, ਖਾਣੇ ਵਾਲੇ ਕਾ ਨਾਮ।
ਹਾਂਜੀ, ਤੇ ਬਾਕੀ ਬਾਈ ਜੀ ਤੁਹਾਨੂੰ ਦੱਸ ਦੇਣਗੇ ਜੀ ਆਪਦਾ ਐਡਰੈਸ ਵਗੈਰਾ। ਤੇ ਅਸੀਂ ਵੀ ਲੈ ਕੇ ਜਾਣਾ, ਸਮਾਨ ਲੈਣ ਹੀ ਆਏ ਆ ਆਪਾਂ, ਸਪੈਸ਼ਲ ਹੀ ਆਏ ਆ। ਤੇ ਬੋਲੋ ਬਾਈ ਜੀ ਮਾੜਾ ਜਿਹਾ।
ਹਾਂ, ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਪਣਾ ਪਿੰਡ ਮੱਲਾਣਾ ਭੈਣ ਨੇ ਦੱਸਿਆ ਹੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੋਬਾਈਲ ਨੰਬਰ ਬਾਈ ਆਪਣਾ ਚੁਰਾਸੀ ਤਿੰਨ ਅਠੱਤਰ ਬਾਨਵੇਂ ਦੋ ਸੌ ਤਿੰਨ। ਵੀਰ ਜੀ, ਆਪਣੇ ਕੋਲ ਹਰੇਕ ਤਰ੍ਹਾਂ ਦੇ ਮਸਾਲੇ ਹੁੰਦੇ ਆ ਜੋ ਆਪਾਂ ਸਬਜ਼ੀਆਂ 'ਚ ਯੂਜ਼ ਕਰਦੇ ਆ, ਕੋਈ ਐਲਰਜੀ ਵਾਲਾ ਆਟਾ, ਚਾਹੇ ਕੋਈ ਸ਼ੂਗਰ ਵਾਲਾ ਆਟਾ, ਤੇ ਚਾਹੇ ਕੋਈ ਦੇਸੀ ਦਵਾਈਆਂ ਵੀਰੇ, ਚਾਹੇ ਪਸ਼ੂਆਂ ਦੇ ਲਈ, ਚਾਹੇ ਕੋਈ ਜੈਂਟਸ ਲੇਡੀਜ਼ ਦੇ ਲਈ, ਹਰੇਕ ਤਰ੍ਹਾਂ ਦੇ ਵੀਰੇ ਆਪਾਂ ਕੰਮ ਕਰਦੇ ਆ। ਇੱਕ ਵਾਰੀ ਮੌਕਾ ਜ਼ਰੂਰ ਦਿਓ। ਧੰਨਵਾਦ ਆ ਭੈਣ ਹੋਰਾਂ ਦਾ, ਬਾਈ ਗੋਪੀ ਹੋਰਾਂ ਦਾ, ਜਿਹੜੇ ਸਪੋਰਟ ਕਰ ਰਹੇ ਆ। ਤੇ ਜੇਕਰ ਇਹ ਆਏ ਆ ਚੱਲ ਕੇ ਬਾਈ, ਕਿਸੇ ਗੱਲ ਤੋਂ ਹੀ ਆਏ ਆ। ਬਾਈ ਨੇ ਕਿਹਾ ਸੀ ਬਾਈ ਸਮਾਨ ਤਿਆਰ ਕਰਦਾ, ਆਪਦੇ ਘਰ ਦੇ ਜੂਸ ਦੀ ਖਾਤਰ ਆਏ ਆ, ਕੋਈ ਪ੍ਰਮੋਸ਼ਨ ਦੀ ਖਾਤਰ ਨਹੀਂ ਆਏ। ਇਹ ਸੱਚਾਈ ਆ, ਬਿਲਕੁਲ ਸੱਚਾਈ ਆ ਬਾਈ ਜੀ ਇਹ, ਇਹਦੇ 'ਚ ਕੋਈ ਝੂਠ ਨਹੀਂਗਾ।
ਹੂੰ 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 ਜਮਾ ਜਮਾ ਬਾਈ ਜਮਾ।
ਤੇ ਤੁਸੀਂ ਬਾਈ ਸਾਡੀ ਸਪੋਰਟ ਕਰੋ। ਮੋਬਾਈਲ ਨੰਬਰ ਆਪਣਾ ਚੁਰਾਸੀ ਤਿੰਨ ਸੌ ਅਠੱਤਰ ਬਾਨਵੇਂ ਦੋ ਸੌ ਤਿੰਨ ਵੀਰੇ। ਧੰਨਵਾਦ ਬਾਈ ਜੀ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ, ਬਾਈ ਦੀ ਸ਼ਾਪ ਵੀ ਦਿਖਾਉਂਦੇ ਆ ਤੁਹਾਨੂੰ।
ਭੈਣੇ, ਉਹ ਡਰੈਲ ਜਿਹਦੇ ਵਿੱਚ ਤੈਨੂੰ ਮੈਂ ਕਿਹਾ ਅੰਜੀਰ ਵਗੈਰਾ ਆਪਾਂ ਸੁਕਾ ਸਕਦੇ ਹਾਂ।
ਠੀਕ ਹੈ ਬਾਈ।
ਹਾਂ, ਕਿਸੇ ਤਰ੍ਹਾਂ ਦੀ ਜਿਹੜੀ ਸੈੱਲ ਵਾਲੀ ਚੀਜ਼ ਆ, ਇਹਦੇ ਵਿੱਚ ਪਾਓ, ਇਹਦੇ ਹੀਟਰ ਆ, ਹੀਟਰ ਨੇ ਸੁਕਾ ਦੇਣੀ ਆ। ਆ ਆ ਗਿਆ ਆਪਣੇ, ਜਿਵੇਂ ਹੁਣ ਭੈਣ ਹੋਰੇ ਆਟਾ ਲੈ ਕੇ ਗਏ ਆ, ਉਹ ਆਟਾ ਬਣਾਉਣ ਵਾਲੀਆਂ, ਆਹ ਦਵਾਈਆਂ ਬਣਾਉਣ ਵਾਲੀ ਮਸ਼ੀਨ ਆ ਗਈ।
ਅੱਛਾ, ਠੀਕ ਆ। ਹਾਂਜੀ,
ਆਹ ਆਪਣੀ ਹਲਦੀ ਵਾਲੀ ਆ ਗਈ।
ਆਹ ਤਾਂ ਸੁੱਕੀ ਹਲਦੀ ਹੈ ਨਾ ਬਈ, ਅੰਬ ਹਲਦੀ ਜਿਹਨੂੰ ਕਹਿੰਦੇ ਆ।
ਹਾਂ ਹਾਂ, ਨਹੀਂ ਭੈਣੇ, ਅੰਬ ਹਲਦੀ ਨਹੀਂ, ਇਹ ਆਪਣੀ ਆਮ ਹਲਦੀ ਜਿਹੜੀ ਸਬਜ਼ੀ 'ਚ ਪੈਂਦੀ ਆ।
ਅੱਛਾ, ਇਹ ਆਮ ਹਲਦੀ ਹੈ, ਠੀਕ।
ਹਾਂ, ਜਿਹੜੀ ਸਬਜ਼ੀ 'ਚ ਪੈਂਦੀ ਆ। ਆਹ ਆਪਣੀਆਂ ਚੱਕੀਆਂ ਆ ਗਈਆਂ, ਜਿਹਦੇ ਤਾਂ ਆਪਾਂ ਇਹ ਚੀਜ਼ਾਂ ਗ੍ਰਾਈਂਡ ਕਰਕੇ ਦਿੰਦੇ ਆ ਜਦੋਂ ਮਤਲਬ ਕਸਟਮਰ ਨੇ ਕਹਿਤਾ।
ਅੱਛਾ, ਇੱਧਰ ਲੂਣ ਮਿਰਚ ਵਗੈਰਾ ਹੈ।
ਆਮ ਪਰ ਇਹ ਕਈ ਵਾਰ ਕੋਈ ਚੀਜ਼ ਦਾ ਸਟਾਕ ਕਰਨਾ ਪੈਂਦਾ।
ਹਾਂ ਹਾਂ, ਨਹੀਂ ਨਹੀਂ, ਵਧੀਆ ਵਧੀਆ ਤੁਹਾਡੀ ਗੱਲ ਆ ਬਈ।
ਹਾਂ,
ਸੋ ਤੁਸੀਂ ਵੀ ਜ਼ਰੂਰ ਆਇਓ ਜੀ ਮੱਲਣ, ਠੀਕ ਆ। ਤੇ ਬਾਈ ਦੀ ਜਮਾ ਰੋਡ ਤੇ ਹੀ ਸ਼ਾਪ ਹੈਗੀ। ਅਹ ਬੱਬੂ ਬੱਬੀ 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 ਜੀ, ਜਮਾ ਰੋਡ ਦੇ ਉੱਤੇ ਹੀ ਸ਼ਾਪ ਆ ਬਾਈ ਦੀ, ਤੇ ਬਹੁਤ ਵਧੀਆ ਘੈਂਟ ਕੰਮ ਹੈ ਤੇ ਤਾਜ਼ੀ ਆ ਗੱਲਬਾਤ ਸਾਰੀ।
ਬੱਬੀ ਹੈ ਜੀ ਮੇਰਾ ਨਾਮ ਭੈਣੇ।
ਨੂਣ ਮਿਰਚ ਮਸਾਲਾ ਜੋ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ ਹਨਾ।
ਇੱਕ ਭੈਣੇ ਨਿੱਕੀ ਜਿਹੀ ਗੱਲ ਹੋਰ ਕਹਿਣੀ ਤੈਨੂੰ।
ਹਾਂ, ਬੋਲੋ ਬੋਲੋ।
ਇੱਕ ਬਾਈ ਜੀ, ਆਪਾਂ ਤਰਪਾਲਾਂ ਦਾ ਕੰਮ ਕੀਤਾ ਵਾ, ਚਾਹੇ ਕੋਈ ਮੱਕੀ ਤੇ ਪਾਉਣ ਨੂੰ ਤਰਪਾਲ ਲੈਣਾ, ਚਾਹੇ ਕੋਈ ਤੂੜੀ ਦੇ ਲਈ, ਚਾਹੇ ਕੋਈ ਗੱਡੀਆਂ ਦੇ ਟਰੱਕ ਟਰਾਂਸਪੋਰਟ ਤਰਪਾਲ, ਜਿੱਦਾਂ ਦਾ ਵੀ ਤੁਹਾਨੂੰ ਤਰਪਾਲ ਚਾਹੀਦਾ ਬਾਈ, ਬਿਲਕੁਲ ਹੀ ਯਾਨੀ ਕਿ ਸ਼ਹਿਰ ਦੇ ਵਿੱਚ ਤਾਂ ਸ਼ਾਇਦ ਹੀ ਕਹਿਣਾ ਨਹੀਂ ਚਾਹੀਦਾ, ਇਹ ਵੈਰਾਈਟੀ ਹੈ ਨਹੀਂ ਗੀ।
ਹਾਂ,
ਜਾਂ ਤਾਂ ਰਾਜਸਥਾਨ 'ਚ ਵੈਰਾਈਟੀ ਮਿਲੂ ਜਾਂ ਪਿੰਡ ਮੱਲਣ ਦੇ ਵਿੱਚੋਂ ਮਿਲੂਗੀ। ਤੇ ਇੱਕ ਵਾਰੀ ਬਾਈ ਮੌਕਾ ਜ਼ਰੂਰ ਦਿਓ, ਜਦੋਂ ਤੁਸੀਂ ਮਾਲ ਵੇਖਣ ਆਏ ਵਾਪਸ ਨਹੀਂ ਜਾਂਦੇ।
ਤੇ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
ਹਾਂ ਬਾਈ ਜੀ, ਆਪਣਾ ਨੰਬਰ ਹੈ ਚੁਰਾਸੀ ਤਿੰਨ ਸੌ ਅਠੱਤਰ ਬਾਨਵੇਂ ਦੋ ਸੌ ਤਿੰਨ, ਪਿੰਡ ਮੱਲਣ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ।
ਬਸ ਠੀਕ ਹੈ ਜੀ।
ਠੀਕ ਹੈ ਭਾਈ।
ਸੋ ਬਣੇ ਰਹੋ ਜੀ, ਆਪਾਂ ਲੈਣੇ ਹੁਣ ਰਾਸ਼ਨ ਬਾਈ ਤੋਂ, ਠੀਕ ਹੈ। ਤੇ ਵੈਸੇ ਵੀ ਆਪਾਂ ਬਠਿੰਡੋਂ ਲੈਣਾ ਸੀਗਾ ਹਨਾ, ਤੁਹਾਨੂੰ ਪਤਾ ਸਵੇਰੇ ਅਸੀਂ ਲਿਸਟ ਜੀ ਬਣਾਈ ਸੀਗੀ ਤੇ ਬਾਈ ਗੋਪੀ ਨੇ ਭੇਜਿਆ ਆਪਾਂ ਨੂੰ, ਤੇ ਬਾਈ ਗੋਪੀ ਵੀ ਬਹੁਤ ਵਧੀਆ ਨਾਈਸ ਆ। ਤੇ ਆਪਾਂ ਸਮਾਨ ਬਾਈ ਤੋਂ ਲੈ ਲਿਆ। ਬਾਈ ਨੇ ਦੇਖੀ ਬਹੁਤ ਇੱਜ਼ਤ ਕੀਤੀ ਆ, ਮੈਂ ਕਹਿੰਦੀ ਆ ਵਧੀਆ ਨਾਈਸ ਪਰਿਵਾਰ ਹੈ, ਇਹ ਵੀ ਬਹੁਤ ਚੰਗੇ ਆ। ਤੇ ਬਾਈ ਨੇ ਸਪੈਸ਼ਲ ਮੰਗਾਈ ਆ ਆਪਣੇ ਹੱਥ ਚੁੰਮ ਚੁੰਮ ਫਰੈਂਡ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਕੈਮਰਾਮੈਨ ਦਿਖਾਵੇ। ਗੁੱਲੂ ਪਾਸੇ ਆ ਜਾ, ਗੁੱਲੂ ਪਾਸੇ ਆ ਜਾ, ਹਜੇ ਖੜ ਜਾ, ਮੈਂ ਖਾਣਾ ਪਹਿਲਾਂ ਚੰਗੀ ਤਰ੍ਹਾਂ।
ਕਿਆ?
ਐ ਮੂੰਹ 'ਚ ਪਾਣੀ ਆ ਜੇ, ਆਏ ਹੈ ਚੁੰਮ ਚੁੰਮ। ਚੱਲ ਮੈਂ ਖਾ ਹੀ ਲੈਣਾ। ਆ ਛਿੱਟੇ ਛੁੱਟੇ ਕੁਛ ਨਹੀਂ ਡਿੱਗਦੇ ਜੀ, ਆਪਾਂ ਲਪੇਟ ਜਾਣੇ ਆ, ਜਿਹੜੇ ਬਚ ਗਏ ਲਿਫਾਫੇ 'ਚ ਪਾ ਲਾਂਗੇ। ਹੂੰ
ਸਵਾਦ ਆ। ਕੱਟ ਸਵਾਦ ਆ।
ਬਹੁਤ ਸਿਰਾ। ਅਸੀਂ ਬਾਈ ਨੂੰ ਕਹਿੰਦਾ ਤੇਰੀ ਦੁਕਾਨ 'ਚ ਨਾ ਕਸਟਮਰ ਆਏ ਆ, ਮੈਂ ਕਹਿੰਦਾ ਉਹਦਾ ਖਾ ਲਾਂਗੇ ਬਾਈ ਦੇ ਆਉਣ ਤੋਂ ਪਹਿਲਾਂ ਪਹਿਲਾਂ। ਆਹ ਕਿੱਥੇ ਰੱਖੀ ਹੋਈ?
ਰੁਚੀ।
ਬਸ।
ਆਪਾਂ ਤਾਂ ਬਸ ਭਰਾਵਾ ਆਪਾਂ ਘਰੇ ਪਹੁੰਚ ਗਏ ਆ ਤੇ ਹੁਣੇ ਆਏ ਆ, ਆ ਕੇ ਰਾਸ਼ਨ ਪਾਣੀ ਦਿੱਤਾ ਕੱਢ, ਦੇਖ ਸਕਦੇ ਹੋ ਤੁਸੀਂ। ਤੇ ਬੜੀ ਮੁਸ਼ਕਲ ਨਾਲ ਪਹੁੰਚੇ, ਰਾਹ 'ਚ ਗੱਡੀ ਖਰਾਬ ਕਰਨ ਲੱਗ ਗਈ ਸੀ ਥੋੜੀ ਥੋੜੀ, ਕੋਈ ਰੋੜੀ ਰਾੜੀ ਫਸ ਗਈ ਸੀ ਟਾਇਰ 'ਚ ਤੇ ਖੜਕਾ ਬਹੁਤ ਲੱਗ ਗਈ ਸੀ ਕਰਨ। ਸੋ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸੋ ਆਪਾਂ ਹੁਣ ਕਰ ਰਹੇ ਖਿੱਚ ਰਹੇ ਤਿਆਰੀ, ਆਪਾਂ ਸਵੇਰੇ ਹੈਗਾ ਜੀ ਜਾਣਾ ਮੁੱਲਾਪੁਰ।